ਅਗਲੀ ਖਬਰ ਮਾਈਕਰੋਸਾਫਟ ਦੇ ਸਰਵਰ ਵਿੱਚ ਆਈ ਤਕਨੀਕੀ ਖਰਾਬੀ ਕਾਰਨ ਦੁਨੀਆ ਭਰ ਵਿੱਚ ਮਚੀ ਹਾਹਾਕਾਰ ਨਾਲ ਸੰਬੰਧਿਤ ਹੈ। ਜੀ ਹਾਂ, ਮਾਈਕਰੋਸਾਫਟ ਦੇ ਸਰਵਰ ਵਿੱਚ ਖਰਾਬੀ ਕਾਰਨ ਅੱਜ ਦੁਨੀਆ ਭਰ ਵਿੱਚ ਹਵਾਈ ਸੇਵਾਵਾਂ, ਬੈਂਕਿੰਗ ਸੇਵਾਵਾਂ ਅਤੇ ਬਰੌਡਕਾਸਟਿੰਗ ਸੇਵਾਵਾਂ ਠੱਪ ਹੋ ਗਈਆਂ। ਅਮਰੀਕਾ, ਬਰਤਾਨੀਆ ਅਤੇ ਜਰਮਨੀ ਸਣੇ 20 ਮੁਲਕਾਂ ਵਿੱਚ ਮੈਡੀਕਲ ਸੇਵਾਵਾਂ ਪ੍ਰਭਾਵਿਤ ਹੋਣ ਦੀ ਰਿਪੋਰਟ ਹੈ। ਅਮਰੀਕਾ ਦੀਆਂ ਪ੍ਰਮੁੱਖ ਏਅਰਲਾਈਨਜ਼ ਡੈਲਟਾ, ਯੂਨਾਈਟਿਡ ਅਤੇ ਅਮਰੀਕਨ ਏਅਰਲਾਈਨਜ਼ ਵੱਲੋਂ ਸ਼ੁੱਕਰਵਾਰ ਨੂੰ ਜ਼ਿਆਦਾਤਰ ਫਲਾਈਟਸ ਰੱਦ ਕਰ ਦਿੱਤੀਆਂ ਗਈਆਂ। ਆਸਟ੍ਰੇਲੀਆ ਵਿੱਚ ਬੈਂਕਾਂ, ਟੈਲੀਕਾਮ ਕੰਪਨੀਆਂ ਅਤੇ ਮੀਡੀਆ ਅਦਾਰਿਆਂ ਦਾ ਕੰਮ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਇੱਥੋਂ ਤੱਕ ਕਿ ਯੂਕੇ ਵਿੱਚ ਰੇਲ ਸੇਵਾ ਵੀ ਠੱਪ ਹੋਣ ਦੀ ਰਿਪੋਰਟ ਹੈ। ਸਪੇਨ ਦੇ ਹਰ ਹਵਾਈ ਅੱਡੇ ਤੇ ਕੰਪਿਊਟਰ ਬੰਦ ਪਏ ਸਨ ਅਤੇ ਯੂਰਪ ਦੀ ਸਭ ਤੋਂ ਵੱਡੀ ਰਾਇਨ ਏਅਰ ਦੇ ਹਜ਼ਾਰਾਂ ਮੁਸਾਫਰ ਹਵਾਈ ਅੱਡਿਆਂ ਤੇ ਫਸ ਗਏ। ਨਿਊਜ਼ੀਲੈਂਡ ਦੀ ਸੰਸਦ ਦਾ ਇਜਲਾਸ ਚੱਲ ਰਿਹਾ ਸੀ ਜਦੋਂ ਸਮੱਸਿਆ ਪੈਦਾ ਹੋਈ ਅਤੇ ਕੰਪਿਊਟਰ ਬੰਦ ਹੋਣ ਕਾਰਨ ਕੰਮਕਾਜ ਵਿੱਚ ਅੜਿੱਕੇ ਪੈਦਾ ਹੋ ਗਏ। ਅਮਰੀਕਾ ਵਿੱਚ 911 ਤੇ ਕਾਲ ਹੋਣੀ ਬੰਦ ਹੋ ਗਈ ਅਤੇ ਬਰਤਾਨੀਆ ਵਿੱਚ ਲੋਕ ਕਈ-ਕਈ ਘੰਟੇ ਹਵਾਈ ਅੱਡਿਆਂ ਤੇ ਕਤਾਰਾਂ ਵਿੱਚ ਖੜ੍ਹੇ ਰਹੇ। ਬਰਤਾਨੀਆ ਵਿੱਚ ਸਿਹਤ ਸੇਵਾਵਾਂ ਮੁਹੱਈਆ ਕਰਵਾਉਣ ਵਾਲੀ ਨੈਸ਼ਨਲ ਹੈਲਥ ਸਰਵਿਸ ਦਾ ਕੰਪਿਊਟਰ ਐਕਸੈਸ ਵੀ ਠੱਪ ਹੋ ਗਿਆ ਅਤੇ ਮਰੀਜ਼ਾਂ ਨੂੰ ਸਮੇਂ ਸਿਰ ਇਲਾਜ ਵਿੱਚ ਦਿੱਕਤਾਂ ਆਈਆਂ। ਬਰਤਾਨੀਆ ਦੇ ਕਈ ਸਟੋਰਾਂ ਤੇ ਕਾਰਡ ਪੇਮੈਂਟ ਵੀ ਠੱਪ ਹੋ ਗਈ ਅਤੇ ਗਾਹਕਾਂ ਤੇ ਦੁਕਾਨਦਾਰਾਂ ਦੋਹਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਦੁਨੀਆ ਭਰ ਵਿੱਚ ਤਕਨੀਕੀ ਸਮੱਸਿਆਵਾਂ ਆਉਣ ਮਗਰੋਂ ਮਾਈਕਰੋਸਾਫਟ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਕਲਾਊਡ ਕੰਪਿਊਟਿੰਗ ਪਲੇਟਫਾਰਮ ਵਿੱਚ ਵੀਰਵਾਰ ਸ਼ਾਮ ਤਕਰੀਬਨ 6 ਵਜੇ ਸਮੱਸਿਆ ਆਰੰਭ ਹੋਈ ਅਤੇ ਇਸੇ ਕਰਕੇ ਵੱਖ-ਵੱਖ ਸਿਸਟਮ ਪ੍ਰਭਾਵਿਤ ਹੋਏ। ਤਕਨੀਕੀ ਮਾਹਰਾਂ ਮੁਤਾਬਕ ਸਮੱਸਿਆ ਦਾ ਹੱਲ ਸੌਖਾ ਨਹੀਂ ਹੋਵੇਗਾ ਅਤੇ ਇਸ ਨੂੰ ਕਿਸੇ ਸੈਂਟਰਲ ਕਮਾਂਡ ਰਾਹੀਂ ਠੀਕ ਨਹੀਂ ਕੀਤਾ ਜਾ ਸਕਦਾ। ਇਸ ਨੂੰ ਠੀਕ ਕਰਨ ਲਈ ਹਰ ਇੱਕ ਕੰਪਿਊਟਰ ਸਿਸਟਮ ਨੂੰ ਰੀਬੂਟ ਕਰਨਾ ਹੋਵੇਗਾ। ਦੱਸ ਦਈਏ ਕਿ ਕਲਾਊਡ ਕੰਪਿਊਟਿੰਗ ਇੱਕ ਅਜਿਹੀ ਸਹੂਲਤ ਹੈ ਜਿਸ ਵਿੱਚ server, storage, database, networking, software, analytics ਅਤੇ ਇੰਟੈਲੀਜੈਂਸ ਵਰਗੀਆਂ ਸੇਵਾਵਾਂ ਮਿਲਦੀਆਂ ਨੇ। ਗਾਹਕਾਂ ਨੂੰ ਕੰਪਿਊਟਰ ਰਾਹੀਂ ਕਲਾਊਡ ਸਰਵਰ ਨਾਲ ਜੋੜਿਆ ਜਾਂਦਾ ਹੈ ਅਤੇ ਇਸ ਦੇ ਇਵਜ਼ ਵਿੱਚ ਤੈਅਸ਼ੁਦਾ ਰਕਮ ਵਸੂਲ ਕੀਤੀ ਜਾਂਦੀ ਹੈ। ਇੰਟਰਨੈਟ ਰਾਹੀਂ ਮਿਲਣ ਵਾਲੀਆਂ ਇਹਨਾਂ ਸੇਵਾਵਾਂ ਦਾ ਮਕਸਦ ਤੇਜ਼ ਅਤੇ ਸੌਖੇ ਤਰੀਕੇ ਨਾਲ ਸਹੂਲਤਾਂ ਮੁਹੱਈਆ ਕਰਵਾਉਣਾ ਹੁੰਦਾ ਹੈ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਕ ਇਹ ਸਮੱਸਿਆ ਕਰਾਊਡ ਸਟ੍ਰਾਈਕ ਨਾਂ ਦੀ ਇੱਕ ਕੰਪਨੀ ਕਰਕੇ ਹੋਈ ਹੈ, ਜੋ ਸਾਈਬਰ ਸੁਰੱਖਿਆ ਦਾ ਕੰਮ ਕਰਦੀ ਹੈ। ਇਸ ਦੇ ਸਾਫਟਵੇਅਰ ਨੂੰ ਦੁਨੀਆ ਭਰ ਵਿੱਚ ਵਰਤਿਆ ਜਾਂਦਾ ਹੈ ਤਾਂ ਕਿ ਹੈਕਰਜ਼ ਤੋਂ ਬਚਾਅ ਕੀਤਾ ਜਾ ਸਕੇ। ਦੱਸਿਆ ਜਾ ਰਿਹਾ ਹੈ ਕਿ ਸਮੱਸਿਆ ਉਸ ਵੇਲੇ ਸ਼ੁਰੂ ਹੋਈ ਜਦੋਂ ਕਰਾਊਡ ਸਟ੍ਰਾਈਕ ਸਾਫਟਵੇਅਰ ਅਪਡੇਟ ਕੀਤਾ ਜਾ ਰਿਹਾ ਸੀ। Bureau report, Hamdard TV.